ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬਾਗੀ ਗਿੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸਰਬਜੀਤ ਕੌਰ।
ਉਹ ਵੀ ਦੇਖੋ ਬਈ,
ਇਹ ਮਤਲਬ ਇੱਥੇ ਜਿੰਨਾ ਵੀ ਪੁਰਾਣਾ ਕੱਪੜਾ ਹੁੰਦਾ ਵੇਸਟ ਕਰਕੇ ਆਪਾਂ ਸੁੱਟ ਦਿੰਨੇ ਆ, ਉਹ ਕੱਪੜੇ ਨੂੰ ਯੂਜ਼ ਕਰਕੇ ਆ ਸਾਰੀਆਂ ਚੀਜ਼ਾਂ ਬਣਾਈਆਂ ਗਈਆਂ, ਜਿੰਨਾ ਵੀ ਸਾਰਾ ਅੰਦਰ ਪਿਆ।
ਚੱਜ ਤਰ੍ਹਾਂ ਦੇਖ ਲਓ, ਬਹੁਤ ਸੋਹਣੀ ਆ, ਬਹੁਤ ਵਧੀਆ ਗੱਲਬਾਤ ਆ, ਸਾਨੂੰ ਬਹੁਤ ਵਧੀਆ ਲੱਗਣ ਦਿਆ। ਦੱਸਿਓ ਤੁਸੀਂ ਕਿੱਦਾਂ ਦਾ ਲੱਗਣ ਦਿਆ। ਆਹ ਨੂੰ ਤੇਰਾ ਸੂਟ ਨਹੀਂ ਲੱਗਦਾ ਪਿਛਲੇ ਸਾਲ ਹਨਾ? ਆਹ ਵੇਖੋ ਗਾਂਧੀ ਦਾ ਚਾਦਰਾ ਜਿਹੜਾ ਕਦੇ ਕਦੇ ਬੰਨ੍ਹਦਾ ਹੁੰਦਾ ਸੀ ਹਨਾ। ਬਹੁਤ ਸੋਹਣੀ ਚੀਜ਼ ਆ ਵੀ, ਆ ਜਾਓ ਅੱਗੇ, ਬਹੁਤ ਹੀ ਗੱਲਬਾਤ ਆ ਤੁਹਾਨੂੰ ਅੱਜ ਦਿਖਾਉਂਦੇ ਆ। ਊਠ ਦੇਖੋ ਕਿੱਡਾ ਸੋਹਣਾ ਦਿਖਦਾ ਵੀ ਆ ਊਠ ਤੁਹਾਨੂੰ। ਆਹ ਦੇਖੋ ਊਠ
ਊਠ, this is ਊਠ।
ਦੇਖੋ ਸਰ, ਦੇਖੋ ਕਿੱਡੀ ਵੱਡੀ ਹੋ ਗਈ ਆ ਊਠ ਦੀ ਧੌਣ ਤੱਕ ਆਉਂਦੀ ਆ, ਊਠ ਹੀ ਛੋਟਾ ਏ। ਤੇ ਆਓ ਆਪਾਂ ਦਿਖਾਈਏ ਤੁਹਾਨੂੰ ਹੋਰ ਚੀਜ਼ਾਂ, ਬਹੁਤ ਸੋਹਣੀ ਚੀਜ਼ਾਂ। ਹੂੰ ਆਹ ਦੇਖੋ ਬੱਕਾਂ ਮਰ ਗਈਆਂ ਵਿਚਾਰੀਆਂ ਪਾਣੀ ਬਿਨਾਂ।
ਬੱਤਕਾਂ ਤਾਂ ਰੁੜੀਆਂ ਫਿਰਦੀਆਂ। ਹਾਂ, ਪਾਣੀ ਬਿਨਾਂ ਮਰ ਗਈਆਂ।
ਤੇ ਅੱਗੇ ਆ ਜਾਓ।
ਵਾਹ, ਅਦੇ ਅੱਗੇ ਜੰਨਤ ਵੇਖ, ਇਧਰ ਇੱਕ ਪੰਜਾਬ ਪੁਰਾਣਾ, ਚੁੱਲ੍ਹੇ ਤੇ ਰੋਟੀਆਂ
ਆਏ ਹਾਏ, ਤੁਹਾਨੂੰ ਐਡੀ ਸੋਹਣੀ ਚੀਜ਼ ਦਿਖਾਉਂਦੇ ਆ। ਆਏ ਹਾਏ, ਆਹ ਚੀਜ਼ਾਂ ਦੇਖਣ ਵਾਲੀਆਂ।
ਦੇਖਿਆ ਓਵੇ ਚੁੱਲ੍ਹੇ ਤੇ ਸਾਰਾ ਕੰਮ ਕਰਦੇ।
ਆ ਵੇ ਉਹ ਆ ਉਹ ਬਾਈ ਪਤਾ ਕੀ ਕਹਿੰਦੇ ਆ ਉਹਨੂੰ, ਉਹ ਬਾਈ ਉਹਨੂੰ ਕਹਿੰਦੇ ਆ, ਨੀ ਮੈਂ ਤੇਰੇ ਵਿੱਚੋਂ,
ਹਾਏ ਹਾਏ,
ਨੀ ਮੈਂ ਤੇਰੇ ਵਿੱਚੋਂ ਵੇਖਿਆ ਪੰਜਾਬ ਜੱਟੀਏ।
ਥਾਪੀਆਂ ਲੈ ਕੇ ਥਾਪੀਆਂ
ਹੈਲੋ ਹਾਂਜੀ, ਆ ਦੇਖੋ
ਤੇਰੇ ਵਿੱਚ ਦੇਖਿਆ ਪੰਜਾਬ ਜੱਟੀਏ। ਥਾਪੀਆਂ
ਕਿਆ ਗੱਲਬਾਤ ਆ ਬਈ, ਜੰਨਤ, ਨਜ਼ਾਰੇ, ਮਜ਼ੇ
ਇੱਧਰ ਤੇ ਵੇਖ ਬਾਕੀ ਥਾਪੀਆਂ ਆ, ਥਾਪੀਆਂ ਥਾਪੀਆਂ ਉਹ ਜਿਹੜੇ ਸੁੱਕ ਗਈਆਂ ਉਹ ਲੈ ਗਈਆਂ ਵੇ।
ਕੀ ਭੈਣ ਕੀ ਮਜ਼ੇ ਮਜ਼ੇ,
ਆ ਕੁੜੀਆਂ ਪਿੰਗਾ, ਕੁੜੀਆਂ ਪਿੰਗਾ।
ਕਿਆ ਗੱਲਬਾਤ ਆ ਬਈ। ਆ ਜਾਓ ਵੀ ਨਜ਼ਾਰੇ ਲੈਣ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਝੂਟੇ ਲਈਏ।
ਹਾਏ
ਆਹ ਦੇਖੋ ਝੂਟੇ ਲੈਣ, ਠੀਕ ਆ, ਨਜ਼ਾਰੇ ਲਈਏ। ਦੇਖੋ ਕਿੱਡੀ ਸੋਹਣੀ ਗੱਲਬਾਤ ਆ।
ਰਣਜੀਤ ਕਾ ਭਾਬੀ
ਕਿੱਥੇ ਪਰ ਉਹ ਕਿਤੇ ਉਹੀ ਕੰਮ ਕਰ ਦੂਗੀ ਉਹ।
ਪਤਾ ਨਹੀਂ ਵੀਰ ਬਣੇ ਹੁੱਕਾ ਪੀਂਦੇ ਪਏ ਵੇ।
ਇਹ ਦੇਖੋ ਬਹੁਤ ਵਧੀਆ ਗੱਲਬਾਤ ਆ, ਨਜ਼ਾਰੇ ਆਉਂਦੇ ਆ।
ਪੁਰਾਣੇ ਟਾਈਮ 'ਚ ਜੋ ਹੁੱਕਾ ਪੀਂਦੇ ਹੁੰਦੇ ਸੀ ਬੰਦੇ।
ਕਿੰਨੇ ਕੁ ਨਜ਼ਾਰੇ ਆਉਂਦੇ ਆ।
ਆ ਵੇਖ, ਆ ਦੇ ਪਾਠਸ਼ਾਲਾ ਏ, ਪਾਠਸ਼ਾਲਾ it means school ਪੁਰਾਣੇ ਟਾਈਮਾਂ 'ਚ।
ਹੂੰ ਹੂੰ ਲਾੜ ਜਗਾ ਆਪਾਂ ਤਾਂ ਦਿਖਣ ਨਹੀਂ ਦੇ। ਸੱਚੀ ਜਗਾ, ਸੱਚੀ ਲਾੜ ਜਗਾ, ਮਜ਼ਾਕ ਥੋੜੀ ਆ ਕੋਈ।
ਆ ਬੰਦਾ ਬੜੀ ਦੱਸਦੇ ਵੇ। ਅੱਛਾ, ਮੈਂ ਉਹੀ ਕਿਹਾ ਵੀਡੀਓ ਆਉਣੇ। ਚੱਲ ਆਪਾਂ ਕਿ ਦੇਖਣ।
ਲੈ ਜਾ ਯਾਰ, ਕੋਈ ਨਹੀਂ, ਆਪਾਂ ਚਾਨਣ ਚ ਹੋ ਜਾਂਗੇ, ਤੁਸੀਂ ਗੱਲਾਂ ਸੁਣਨ ਦੇ ਜਿਹੜਾ ਨਜ਼ਾਰੇ ਲਓ।
ਹਾਂ
ਆਹ ਦੇਖੋ ਕਿੰਨੇ ਕਿੰਨੇ ਸੋਹਣੇ ਬੰਦੇ ਦਿਖਣ ਦੇ ਆ। ਆਹ ਦੇਖੋ ਬੈਠੇ ਸਾਰੇ ਬਾਈ, ਤੇ ਇੱਧਰ ਬੈਠੇ ਸਾਰੇ ਜਾਣੇ ਹਨਾ, ਕਿਆ ਗੱਲਾਂ ਬਾਤਾਂ ਨੇ।
ਹਾਂ,
ਆ ਬੈਠਾ ਆਸਣ ਤੇ ਬਾਬਾ।
ਬਾਬਾ ਵੀ ਦਿਖਾਉਂਦੇ ਤੈਨੂੰ ਅੱਗੇ ਆ ਜਾ।
ਹਾਂ ਆਇਓ ਆਇਓ,
ਆਵੇ ਚੂੜੀਆਂ ਵਾਲਾ, ਚੂੜੀਆਂ ਵੇਖਦੇ ਪਏ ਵੇ।
ਰਗੜਾ ਨੇ ਲਾਉਂਦੇ ਝਗੜੇ
ਚੂੜੀਆਂ ਚੜਾ ਦੇਵੇ, ਚੂੜੀਆਂ ਚੜਾ ਦੇਵੇ।
ਨਾ ਬਈ।
ਗੋਰੀ ਗੋਰੀ ਵੀ ਗੋਰੀ, ਪਹਿਲਾਂ ਗੋਰੀਆਂ ਕਰਾ ਕੇ, ਪਹਿਲਾਂ ਗੋਰੀਆਂ ਕਰਾ ਕੇ ਆਵਾਂ।
ਐ ਗੋਰੀ ਦਿਖਾਈ, ਗੋਰੀ ਗੋਰੀ ਦਿਖਾਈ।
ਹਾਏ ਹਾਏ, ਸਾਧੂ ਤਾਂ ਵੇ ਮੈਂ ਵੇ ਜਿਵੇਂ ਮੰਗਤੇ ਪੁਰਾਣੇ ਟਾਈਮ 'ਚ ਮੰਗਣ ਆਉਂਦੇ ਹੁੰਦੇ ਸੀਗੇ।
ਆਹ ਤੇ ਦਿਖਾ ਦਈਏ, ਆਹ ਤੇ ਖੜ ਜਾ, ਤੇ ਦਿਖਾ ਦਈਏ। ਦੇਖੋ ਬਈ ਯਾਰ, ਗੱਲ ਹੀ ਬਾਤ ਆ ਨਾ, ਪੂਰੀ ਗੱਲਬਾਤ ਆ।
ਉਹ ਤੇ ਬੈਕ ਸਾਈਡ ਤੇ ਉਹਨਾਂ ਦੀ ਆ ਜਾ।
ਸਾਰੇ ਜਾਣੇ ਦੇਖਿਓ ਤੇ ਦੱਸਿਓ ਜਰੂਰ ਕਿ ਇਹ ਚੀਜ਼ਾਂ ਕਿੱਥੇ ਨੇ।
ਆ ਜੋ ਜੋਗੀ ਆ ਮਤਲਬ ਮੰਗਣ
ਤੁਸੀਂ ਵੀ ਦੱਸਿਓ ਜਰੂਰ ਜੇ ਤੁਹਾਨੂੰ ਪਤਾ, ਜਿਹਨੇ ਜਿਹਨੇ ਦੇਖੀਆਂ ਜਰੂਰ ਦੱਸਿਓ ਵੀ ਇਹ ਚੀਜ਼ਾਂ ਕਿੱਥੇ ਨੇ, ਠੀਕ ਆ?
ਹੈ ਨੇ ਫੇਰ ਤੇ ਪਤਾ।
ਸਾਰੇ ਜਾਣੇ ਜਰੂਰ ਦੱਸਿਓ।
ਰੁਕ ਜਾ, ਰੁਕ ਜਾ। ਕੋਈ ਮੰਤਰ
ਤੇ ਆਪਣੇ
ਕੋਈ ਮੰਤਰ ਮਾਰ ਕੇ ਦੇ ਬਾਬਾ, ਕਰਵਾਲਾ ਖਾਂਦਾ ਕੇ ਬਾਬਾ ਮੇਰੇ ਫੁੱਲਾਂ ਵਰਗੇ।
ਤੇ ਸਾਰੇ ਜਾਣੇ ਨਾ ਜਿੰਨਾ ਜਿੰਨਾ ਨੇ ਜਿੰਨਾ ਜਿੰਨਾ ਦੇ ਨਾਲ ਘੁੰਮਣ ਘੁੰਮਣ ਜਾਣਾ ਹਨਾ, ਇੱਧਰ ਉੱਧਰ ਫਿਰਨ ਜਾਣਾ ਹਨਾ, ਤੇ ਉਹ ਜਾਣੇ ਜ਼ਰੂਰ ਸਾਰੇ ਜਾਣੇ ਆਪਦੇ ਆਪਦੇ ਫਰੈਂਡਸ ਨੂੰ, ਦੋਸਤ ਨੂੰ ਟੈਗ ਕਰਕੇ ਜ਼ਰੂਰ ਸ਼ੇਅਰ ਕਰਿਓ ਵੀ ਆਜੋ ਆਪਾਂ ਇੱਥੇ ਘੁੰਮਣ ਫਿਰਨ ਚੱਲੀਏ।
ਹਾਂ,
ਗੱਲਬਾਤ ਬੜੀ ਘੈਂਟ ਆ, ਨਜ਼ਾਰੇ ਲੈਣ ਦਿਆ ਬੈਠਾ ਕਈ ਸਾਲਾਂ ਤੋਂ ਇੱਥੇ ਵੇਲਾ ਵੇਲੜ।
ਚੱਲ ਆਇਆ। ਪੁਰਾਣੇ ਟਾਈਮ ਦੀ ਚੱਕੀ।
ਤੇ ਆਓ ਦਿਖਾਉਂਦੇ ਤੁਹਾਨੂੰ ਇੱਧਰ ਵੀ ਆ ਵੀ ਆ ਵੀ
ਮਾਮੀ ਨੇ ਚਰਖਾ ਦਿੱਤਾ, ਵਿੱਚ ਲਵਾਈਆਂ ਮੇਖਾਂ, ਮਾਂ ਤੈਨੂੰ ਯਾਦ ਕਰਾਂ ਜਦ ਚਰਖੇ ਵੱਲ ਵੇਖਾਂ।
ਆਹ ਦੇਖੋ।
ਵੇਖ ਮਾ, ਉਹ ਇੱਕ ਪੁਰਾਣੇ ਟਾਈਮ ਮੱਝ ਚੋਈ ਜਾਂਦੀ।
ਹਾਂ, ਆਹ ਦੇਖੋ, ਮੈਨੂੰ ਖੁਦ ਨਹੀਂ ਸਮਝ ਆ ਰਹੀ ਮੈਂ ਦੱਸਾਂ ਕੀ ਤੁਹਾਨੂੰ ਵੀ।
ਮਿੱਟੀ ਦਾ ਘਰ, ਮਿੱਟੀ ਦਾ ਘਰ।
ਬਹੁਤ ਵਧੀਆ ਗੱਲਬਾਤ ਆ। ਅੰਦਰ ਅੰਦਰ ਵੜ ਕੇ ਦੇਖੀਏ, ਉਹ ਵੇ, ਅੰਦਰ ਅੰਦਰ ਜਾ ਸਕਦੇ ਆ। ਆ ਜਾ, ਆ ਜਾ, ਜਾ ਸਕਦੇ ਆ।
ਜਾ ਨਹੀਂ ਸਕਦੇ, ਪੌੜੀਆਂ ਪਰ ਨਹੀਂ, ਪੌੜੀਆਂ ਨਹੀਂ ਬਣੀਆਂ, ਨਹੀਂ ਜਾ ਸਕਦੇ। ਉਧਰ ਦੀ ਜਾ ਜਾਵਾਂਗੇ, ਇੱਧਰ ਦੀ।
ਹਾਂ, ਜਾ ਸਕਦੇ ਆ। ਅੱਛਾ, ਆ ਜਾਓ ਬਈ। ਆ ਵੀ ਚੀਜ਼ ਕਰੀ ਦੇਖ ਲਓ, ਚਰਖਾ, ਆਪਣੇ ਪੰਜਾਬ ਦੀ ਸ਼ਾਨ। ਤੇ ਆਪਾਂ ਕਿੱਥੇ ਫਿਰਦੇ ਆ, ਤੁਸੀਂ ਦੱਸਣਾ ਜ਼ਰੂਰ ਆ, ਠੀਕ ਆ? ਆ ਦੇਖੋ, ਮੱਝਾਂ ਚੋਈਆਂ ਜਾ ਰਹੀਆਂ ਨੇ, ਬੀਬੀਆਂ ਮੱਝਾਂ ਚੋ ਰਹੀਆਂ ਨੇ ਹਨਾ।
ਆ ਜਾ।
ਤੇ ਦੇਖੋ ਕਿੱਡੀ ਸੋਹਣੀ ਗੱਲਬਾਤ ਆ, ਸਾਰੇ ਜਾਣੇ।
ਹੂੰ ਮਲਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ, ਮੈਂ ਤਾਂ ਦੀਦੀ ਨੀ ਪਈ ਕੀ ਮੈਂ ਕੋਲ ਆ ਕੇ ਬੇਨਤੀ ਗੁਜ਼ਾਰੇ ਖੂਹ ਤੇ।
ਤੇ ਆਪਾਂ ਵੀਡੀਓ ਬਣਾਉਂਦੇ ਤਾਂ ਵੀ ਨਹੀਂ ਓ ਦਿਖਦੇ। ਇੱਧਰ ਖੂਹ ਵੀ ਆ ਗਿਆ, ਭਰ ਕੇ ਆ ਗਏ ਪਾਣੀ। ਇੱਧਰ ਖੂਹ ਵੀ ਆ ਗਿਆ। ਤੇ
ਬੈਂਡ ਵਾਜਾ ਬਰਾਤ।
ਦੇਖੋ ਗੱਲਾਂ ਬਾਤਾਂ।
ਅੱਗੇ ਦੇਖੋ, ਅੱਗੇ ਦੇਖੋ ਜੀ ਦੋਸਤੋ, ਬੈਂਡ ਬਾਜਾ ਬਰਾਤ, ਪੁਰਾਣੇ ਟਾਈਪ
ਆਹ ਦੇਖੋ ਕਿੱਡਾ ਸੋਹਣਾ ਰੁੱਖ ਆ, ਇਹ ਦੇਖੋ ਕਿੱਡਾ ਸੋਹਣਾ ਰੁੱਖ ਆ ਹਨਾ। ਬੜੀ ਗੱਲਬਾਤ ਆ।
ਬੈਂਡ ਬਾਜਾ ਬਰਾਤ।
ਬਰਾਤ ਆ, ਬਰਾਤ ਦੇਖ ਲਓ।
ਹੂੰ ਆ ਵੇਖ, ਇੱਧਰ ਵੀ ਦੇਖ।
ਚਲੋ ਹੈਲੋ ਹੈਲੋ, ਓਏ ਨਹੀਂ ਭੈਣੇ ਇੱਧਰ ਵੇਖ। ਚਲੋ ਸਾਡੀ ਨਹੀਂ ਚੜੀ, ਇਹਨਾਂ ਦੀ ਤੇ ਵੇਖੀਏ।
ਉਧਰ ਦੇਖ, ਕੁੜੀਆਂ ਘਰੇ ਜਵਾਕ ਸਾਹਮਣੇ ਕੰਮ ਕੁਮ ਕਰਦੇ।
ਨੱਚ ਤਾਂ ਸਹੀ।
ਆਪਾਂ ਦੋਵੇਂ ਦਿਸਦੇ ਨਹੀਂ ਪਏ ਹਨੇਰੇ 'ਚ।
ਉਹਨਾਂ ਨੇ ਤਾਂ ਫੀਲ ਆਉਂਦੀ ਨਾ।
ਉਧਰ ਦੇਖ, ਪੁਰਾਣੇ ਜ਼ਮਾਨੇ 'ਚ ਜਵਾਕ ਕਿਵੇਂ ਸਾਂਭਦੇ ਸੀ ਘਰੇ, ਬੁੜੀਆਂ ਖੇਤਾਂ 'ਚ ਕੰਮ ਕਿਵੇਂ ਕਰਦੇ ਸੀ।
ਆਹ ਦੇਖੋ ਬਈ, ਆਹ ਦੇਖੋ ਕਿੱਦਾਂ ਜਵਾਕ ਸਾਹਮਣੇ, ਕਿੱਡੀ ਸੋਹਣੀ ਗੱਲਬਾਤ ਆ। ਦੇਖੋ ਆਏ ਜਾ ਕੇ ਰਹੇ ਆ ਪੂਰੇ ਜਗਮਗ। ਉਹ ਖੇਤਾਂ 'ਚ ਕੰਮ ਕਰ ਰਹੇ ਨੇ, ਤੁਹਾਨੂੰ ਦਿਖਾਉਂਦੇ ਆ।
ਖੇਤਾਂ 'ਚ ਕੰਮ।
ਦੇਖੋ,
ਹਾਏ, ਉਹਦੇ ਘਰ ਵਾਲਾ ਦਿਖਾ ਦੇ।
ਆਜੋ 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 ਆਜੋ।
ਵੇਖੀ, ਮੈਂ ਜਵਾਕ ਨੂੰ ਵਿਆਹ ਤੇ ਗਏ।
ਐ ਡੋਲੀ
ਹਾਏ ਹਾਏ, ਹੈਂ?
ਹੀਰ ਬੈਠੀ ਜੇ, ਹੀਰ ਉਹ ਬੈਠੀ, ਉਹ ਬੈਠੀ ਹੀਰ।
ਹਾਏ,
ਰਾਂਝਾ ਵੀ ਇੱਥੇ ਮੱਝਾਂ ਚਾਰਦਾ ਹੋਣਾ ਕਿਤੇ ਨਾ। ਉਹ ਬੈਠੀ ਹੀਰ।
ਇੱਧਰ ਮੇਰੇ ਵਾਲੇ ਦਿਖਾ ਦੇ।
ਇੱਕ ਮਿੰਟ ਦਿਖਾਉਣਾ। ਆਹ ਦੇਖੋ, ਖੇਤੀ ਕਰ ਰਹੇ ਨੇ, ਹਲ ਵਾਹ ਰਹੇ ਨੇ। ਇੱਧਰ ਸਰਬਜੀਤ ਭਾਬੀ, ਭਾਬੀ ਉਹਦੇ ਨਾਲ, ਕਿਹੜੀ ਭਾਬੀ?
ਆਪਦੀ ਭੈਣ ਨਾਲ ਫੋਟੋ ਕਰਾਉਂਦੀ ਹੈ। ਰਣਜੀਤ
ਭਾਬੀ ਰਣਜੀਤ ਕੌਰ ਨਾਲ ਉਹ ਕਰ ਰਹੇ ਨੇ।
ਫੋਟੋ ਕਰਾ।
ਭਾਬੀ ਰਣਜੀਤ ਕਰਨਾ। ਤੇ ਆਹ ਦੇਖੋ, ਹਾਂ,
ਕੋਈ ਮੰਤਰ ਮਾਰ ਕੇ ਦੇ ਬਾਬਾ, ਓਏ ਆ ਓਏ ਆ ਗਈ। ਕੋਈ ਮੰਤਰ ਮਾਰ ਕੇ ਦੇ ਬਾਬਾ, ਘਰ ਵਾਲਾ ਖਾਂਦਾ ਕੇ ਬਾਬਾ, ਮੇਰੇ ਫੁੱਲਾਂ ਵਰਗੇ ਵਿਹੜੇ 'ਚ ਤੇ ਕੋਈ ਵਹਿ ਜੇ ਸੌਂਕਣ ਆ ਕੇ।
ਹਾਏ ਹਾਏ, ਇੱਥੇ ਬਣਾ, ਚੱਲ ਬਣਾ, ਇੱਕ ਮਿੰਟ ਮੈਂ ਬਣਾ।
ਆਹ ਵਾਲੇ ਗਾਣੇ ਦੇ ਮੈਂ ਤਾਂ ਨਹੀਂ ਬਣਾਉਂਦੀ।
ਹਾਂ, ਫਿਰ ਕੀ ਆ। ਤੇ ਆਇਓ ਵੀ, ਹੋਰ ਦਿਖਾਉਂਦੇ ਤੁਹਾਨੂੰ।
ਇਹ ਸਾਰੇ ਸਾਧੂ ਦੇ ਜੋੜੇ ਨੇ।
ਤੁਸੀਂ ਦੱਸਣਾ ਜ਼ਰੂਰ ਅਸੀਂ ਕਿੱਥੇ ਆ।
ਥਾਪੀਆਂ ਦੇ ਪੁਰਾਣੇ ਟਾਈਮ ਦਾ ਗੀਰਾ ਲਾਇਆ ਮਤਲਬ।
ਹੈਲੋ, ਥਾਪੀਆਂ ਪੱਟਾਂ ਦੇ ਵੱਜਦੀਆਂ ਹੁੰਦੀਆਂ, ਇਹ ਪਾਥੀਆਂ ਏ।
ਹਾਂ, ਪਾਥੀਆਂ, ਠੀਕ ਹੈ,
ਹਾਂ, ਇਹ ਪਾਥੀਆਂ ਏ, ਇਹ ਥਾਪੀਆਂ ਹੀ ਦੱਸੀ ਜਾਂਦੀ ਆ ਇਸ ਕਰਕੇ।
ਪਾਥੀਆਂ।
ਆਹ ਦੇਖੋ, ਖੇਤੀ ਚੱਲ ਰਹੀ ਆ, ਪਹਿਲਾਂ ਵੀ ਦਿਖਾਈ ਤੁਹਾਨੂੰ।
ਇਹ ਬੁੱਗਾ ਮਾੜੀ।
ਦੇਖੋ
ਕਾਫੀ ਚੀਜ਼ਾਂ ਤਾਂ ਆਪਾਂ ਨੂੰ ਨਹੀਂ ਪਤਾ ਵੇਲਾ ਹਨਾ।
ਕਿਆ ਗੱਲਾਂ ਬਾਤਾਂ ਨੇ, ਨਜ਼ਾਰੇ ਨਜ਼ਾਰੇ ਨਜ਼ਾਰੇ। ਤੇ ਆਹ ਦੇਖੋ, ਹੁਣ ਆਪਾਂ ਤੁਹਾਨੂੰ ਇੱਧਰ ਵੀ ਖੇਤੀ ਚੱਲ ਰਹੀ ਆ। ਉਹ ਦੇਖੋ, ਕਈਆਂ ਪਈਆਂ ਨੇ। ਆਇਆ ਅੰਦਰ
ਬਸ ਬਾਹਰ ਆ ਜਾ ਵਾਪਸ।
ਆਈ ਨੂੰ ਦੇਖਣਾ ਹੀ ਯਾਰ, ਉਹਦੇ ਚ ਨਹੀਂ ਵੜਨਾ ਆਪਾਂ।
ਉਹਦੇ ਚ ਨਹੀਂ ਵੜ ਸਕਦੇ, ਇਹ ਵੜਨ ਵਾਸਤੇ ਨਹੀਂ ਆ, ਬਸ ਵੈਸੇ ਹੀ ਆ।
ਆਹ ਦੇਖੋ ਬਈ, ਤੇ ਤੁਹਾਨੂੰ ਕਿੱਦਾਂ ਲੱਗਾ ਇਹ ਸਾਰਾ ਕੁਝ ਦੇਖ ਕੇ?
ਇਹ ਇਸ ਕਰਕੇ ਮੈਂ ਕਿ ਕੱਚੇ ਘਰ ਏਦਾਂ ਦੇ। ਅੱਗੇ ਵੇ ਬਾਹਰ।
ਤੁਹਾਨੂੰ ਸਾਰਾ ਕੁਝ ਦੇਖ ਕੇ ਕਿੱਦਾਂ ਲੱਗਾ ਜਰੂਰ ਦੱਸਿਓ।
ਜ਼ਰੂਰ ਦੱਸਿਓ। ਆ ਇੱਕ ਮਿੰਟ ਰੁਕ ਜਾ।